Gurdaspur ਤੋਂ ਇਸ ਵੇਲੇ ਦੀ ਵੱਡੀ ਖਬਰ, ਪਿੰਡ ਚੀਮਾ ਖੁੱਡੀ ਦੇ ਵਿੱਚ ਕਿਸਾਨ ਅਤੇ ਪ੍ਰਸ਼ਾਸਨ ਆਹਮੋ ਸਾਹਮਣੇ ਹੋਏ ਨੇ। ਜ਼ਮੀਨ ਐਕਵਾਇਰ ਕਰਨ ਆਇਆ ਪ੍ਰਸ਼ਾਸਨ, ਕਿਸਾਨਾਂ ਇਕੱਠੇ ਹੋ ਕੇ ਖੇਤਾਂ ਦੇ ਵਿੱਚ ਬੈਠੇ ਨੇ। ਕਿਸਾਨਾਂ ਨੇ ਇਲਜ਼ਾਮ ਲਗਾਇਆ, ਬਿਨਾਂ ਪੈਸੇ ਦਿੱਤੇ ਜ਼ਮੀਨਾਂ ਤੇ ਕਬਜ਼ੇ ਕਰਵਾ ਰਿਹਾ ਪ੍ਰਸ਼ਾਸਨ। ਸੋ Gurdaspur ਦੇ ਵਿੱਚ ਜਿੱਥੇ ਕਿ ਪ੍ਰਸ਼ਾਸਨ ਅਤੇ ਕਿਸਾਨ ਆਹਮੋ ਸਾਹਮਣੇ ਹੋਏ ਨੇ, ਕਿਸਾਨਾਂ ਦੇ ਵੱਲੋਂ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ। ਪਿੰਡ ਚੀਮਾ ਖੁੱਡੀ ਵਿੱਚ ਕਿਸਾਨ ਤੇ ਪ੍ਰਸ਼ਾਸਨ ਆਹਮੋ ਸਾਹਮਣੇ। ਦੱਸਦੇ ਕਿ ਜ਼ਮੀਨ ਐਕਵਾਇਰ ਕਰਨ ਦੇ ਲਈ ਪ੍ਰਸ਼ਾਸਨ ਪਹੁੰਚਿਆ ਸੀ ਤੇ ਉਸ ਨੂੰ ਰੋਕਣ ਦੇ ਲਈ ਕਿਸਾਨਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ। ਜ਼ਮੀਨ ਐਕਵਾਇਰ ਕਰਨ ਆਏ ਪ੍ਰਸ਼ਾਸਨ ਦੇ ਨਾਲ ਜਿਹੜੀ ਕਿ ਬਹਿਸਬਾਜ਼ੀ ਵੀ ਹੋਈ, ਆਹਮੋ ਸਾਹਮਣੇ ਹੋਇਆ ਪ੍ਰਸ਼ਾਸਨ ਅਤੇ ਕਿਸਾਨ। ਸੋ ਕਿਸਾਨਾਂ ਨੇ ਇਲਜ਼ਾਮ ਲਗਾਇਆ ਹੈ ਕਿ ਪੈਸੇ ਪੂਰੇ ਹਜੇ ਤੱਕ ਨਹੀਂ ਮਿਲੇ ਜ਼ਮੀਨਾਂ ਦੇ, ਜਿਸ ਦੇ ਕਰਕੇ ਉਸ ਤੋਂ ਬਿਨਾਂ ਹੀ ਪ੍ਰਸ਼ਾਸਨ ਹੈ ਜਿਹੜਾ ਕਿ ਕਬਜ਼ਾ ਲੈ ਰਿਹਾ ਹੈ। ਸੋ ਬਿਨਾਂ ਪੈਸੇ ਦਿੱਤੇ ਜ਼ਮੀਨਾਂ ਤੇ ਕਬਜ਼ੇ ਲਏ ਜਾ ਰਹੇ ਨੇ, ਜਿਸ ਦਾ ਕਿ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ।
ਚੀਮਾ ਖੁੱਡੀ, ਜ਼ਿਲ੍ਹਾ Gurdaspur ਦੇ ਵਿੱਚ ਪਿੰਡ ਚੀਮਾ ਖੁੱਡੀ, ਜਿੱਥੇ ਬਾਰ-ਬਾਰ ਜਿਹੜਾ ਵਾ ਪੁਲਿਸ ਪ੍ਰਸ਼ਾਸਨ ਤਸ਼ੱਦਦ ਕਰ ਰਿਹਾ ਨੈਸ਼ਨਲ ਹਾਈਵੇ ਦੇ ਕਹਿਣ ਤੇ, ਬੀਜੇਪੀ ਦੇ ਕਹਿਣ ਤੇ।
ਵੋਟਾਂ ਪੈ ਜਾਣ ਤਾਂ ਉਹਦੇ ਸਾਨੂੰ ਲੋੜ ਨਹੀਂ ਸਾਡੇ ਨਾਲ ਰੇਟ ਦਾ ਫਰਕ। ਆਹ ਲੜਾਈ ਹੈ ਸਾਡੀ।
ਅੱਜ ਤੁਸੀਂ ਵੇਖ ਸਕਦੇ ਸੈਂਕੜੇ ਪੁਲਿਸ ਕਰਮਚਾਰੀ ਜਿਹੜੇ ਆ ਫੇਰ ਇੱਥੇ ਅੱਜ ਸਵੇਰ ਤੋਂ ਬਿਨਾਂ ਆ ਜਿਹੜੀਆਂ ਜ਼ਮੀਨਾਂ ਵਾ ਨਾ, ਅਜੇ ਜ਼ਮੀਨਾਂ ਤੁਸੀਂ ਇਹਨਾਂ ਦਾ ਇੱਕ ਵੀ ਰੁਪਈਆ ਜਿਹੜਾ ਕਿਸਾਨਾਂ ਨੂੰ ਜਿਹੜਾ ਵਾ ਉਹ ਨਹੀਂ ਮਿਲ ਦਿੱਤਾ ਗਿਆ।
ਹੋਰ ਰੋਜ਼ਾਨਾ ਹੀ ਐ ਕੰਮ ਲਈ ਨਹੀਂ ਬੈਠੇ। ਅਸੀਂ ਕਿਰਤ ਕਰਕੇ, ਅਨਾਜ ਪੈਦਾ ਕਰਕੇ ਤੇ ਸਮਾਜ ਨੂੰ ਫੁਲਕਾ ਖਵਾਉਣਾ ਵਾ, ਇਸ ਦੇ ਅਨਾਜ ਦੀ ਜਿਹੜੀ ਥੋੜਿਆ ਉਹਨੂੰ ਪੂਰਾ ਕਰਨਾ ਵਾ। ਦੇਖ ਲਾਂਗੇ ਸ਼ਰਤ ਨਾਲ ਕਿੰਨੀ ਤਰੱਕੀ ਹੋਈ ਹੈ।
ਲੋਕਾਂ ਦੇ ਘਰਾਂ ਦੇ ਪੈਸੇ ਆ, ਟਿਊਬਵੈੱਲਾਂ ਦੇ ਪੈਸੇ ਆ, ਬਹੁਤ ਸਾਰਾ ਅਜੇ ਕੰਮ ਲੋਕਾਂ ਦਾ, ਪਰ ਪੈਸਾ ਕੋਈ ਨਹੀਂ ਦਿੱਤਾ ਜਾ ਰਿਹਾ ਤੇ ਬਾਰ-ਬਾਰ ਜਿਹੜਾ ਵਾ ਤਸ਼ੱਦਦ ਕਰਕੇ ਅੱਜ ਬੀਜੇ ਹੋਏ ਝੋਨੇ ਵਾਹ ਕੇ, ਫਸਲਾਂ ਵਾਹ ਕੇ ਜਿਹੜਾ ਵਾ ਆ ਤੁਸੀਂ ਪਿਛਲੇ ਬੰਨੇ ਕੱਦੂ ਕੀਤਾ ਵੇਖ ਲਓ, ਉਦੋਂ ਪਿਛਲੇ ਬੰਨੇ ਝੋਨੇ ਲੱਗੇ ਆ ਤੇ ਬਾਰ-ਬਾਰ ਇਹਨਾਂ ਨੂੰ ਜਿਹੜਾ ਵਾ ਉਹ ਤਬਾਹ ਕੀਤਾ ਜਾ ਰਿਹਾ ਲੋਕਾਂ ਦੀ।
ਪਹਿਲੀਆਂ ਤੇ ਰਿਪੇਅਰ ਨਹੀਂ ਹੋਈਆਂ ਇਹਨਾਂ ਦੇ ਨਾਲ ਕਿੰਨੀ ਕੁ ਤਰੱਕੀ ਹੋ ਜਾਂਦੀ ਕਿਹੜਾ ਸੋਨੇ ਦੀਆਂ ਥਾਲੀ 'ਚ ਇਸ ਕਰਕੇ ਮੇਰੇ ਵੀਰੋ, ਜਥੇਬੰਦਕ ਹੋ ਜਾਓ, ਫੰਡ ਇਕੱਠਾ ਕਰੋ, ਕਿਉਂਕਿ ਫੰਡ ਕੋਈ ਅੱਗੇ ਨਹੀਂ ਚਾਹੀਦਾ ਜਥੇਬੰਦੀ ਨੂੰ।
ਮੈਂ ਹਿਸਾਬ ਲਾਉਂਦਾ ਵੀ ਨਸਲ ਕੁਸ਼ੀ ਜਿਹੜੀ ਆ ਪੰਜਾਬ ਦੀ ਜਿਹੜੀ ਆ ਕੀਤੀ ਜਾ ਰਹੀ ਕਿਸਾਨਾਂ ਨੂੰ ਮਾਰ ਕੇ।
ਜਥੇਬੰਦੀ ਇੱਕ ਪਿੰਡ ਚੋਂ ਟੋਟਲ 3200 ਰੁਪਈਆ ਲੈਂਦੀ ਆ, ਉਹ 3200 ਚੋਂ 1100 ਦੇ ਤੁਹਾਡੇ ਪਿੰਡ 'ਚ ਰਹਿ ਜਾਂਦਾ ਹੈ ਲੋਨ 'ਚ, ਤੇ 1000 ਜ਼ਿਲ੍ਹੇ 'ਚ ਰਹਿ ਜਾਂਦਾ ਹੈ।
ਇੱਕ ਬੰਨੇ ਲੁਧਿਆਣੇ ਦੇ ਵਿੱਚ 24,000 ਕਿੱਲਾ ਜਿਹੜਾ ਵਾ ਅਕਵਾਇਰ ਕੀਤਾ ਜਾ ਰਿਹਾ, ਫਿਰ 13,000 ਕਿੱਲਾ ਹੋਰ ਪੰਜਾਬ ਦੇ ਪਿੰਡਾਂ ਸ਼ਹਿਰਾਂ ਦੇ ਵਿੱਚ ਅਰਬਨ ਸਟੇਟਾਂ ਦੇ ਨਾਂ ਤੇ ਅਕਵਾਇਰ ਕੀਤਾ ਜਾ ਰਿਹਾ।
ਉਹ ਕੌਣ ਵਰਤਦਾ ਸੀ ਜ਼ਿਲ੍ਹੇ ਤੱਕ?
ਸੋ ਇਹ ਉੱਥੇ ਤੇ ਸਰਕਾਰ ਕਹਿ ਰਹੀ ਵੀ ਤੁਹਾਨੂੰ ਜਿਹੜੇ ਮੁਆਵਜ਼ੇ ਬੜੇ ਦਿੱਤੇ ਜਾਣਗੇ, ਇੱਥੇ ਕੀ ਆ?
ਅਸੀਂ ਉਹ ਜਿਹੜਾ ਟੋਟਲ 1100 ਰੁਪਈਆ ਸੂਬੇ ਦੇ ਵਿੱਚ।
ਇੱਥੇ 1 ਕਰੋੜ 18 ਲੱਖ ਰੁਪਈਆ ਪਹਿਲਾਂ ਡੀਸੀ Gurdaspur ਨੇ ਮੰਨਿਆ ਤੇ 2023 ਦੇ ਵਿੱਚ, ਤੇ ਫਿਰ 90 ਲੱਖ ਆ ਗਿਆ, ਫਿਰ 80 ਲੱਖ ਆ ਗਿਆ, 76 ਲੱਖ ਆ ਗਿਆ, ਫਿਰ 65, 66 ਆ ਗਿਆ, 55 ਆ ਗਿਆ ਤੇ ਅੱਜ 30 32 ਲੱਖ ਰੁਪਈਏ ਦੇ ਨਾਲ ਲੋਕਾਂ ਨੂੰ ਕਹਿੰਦੇ ਆ ਪੈਸੇ ਲੈ ਲਓ, ਨਹੀਂ ਤਾਂ ਤੁਹਾਨੂੰ ਕੁੱਟ ਕੇ ਮਾਰ ਕੇ ਜਿਹੜਾ ਵਾ ਇਹ ਜ਼ਮੀਨਾਂ ਤੇ ਕਬਜ਼ੇ ਕਰ ਲਾਂਗੇ।
ਤੇ ਆਈਆਂ ਨਹੀਂ ਫੰਡ। ਅੱਜ ਤੁਹਾਡੇ ਪਿੰਡ 'ਚ ਫੰਡ ਨਾ ਹੋਇਆ, ਤੁਸੀਂ ਗੱਡੀ ਲੈ ਕੇ ਜਾਓ, ਤੁਸੀਂ ਬੱਸ ਲੈ ਕੇ ਸਾਡੇ ਤੇ ਲੈਣ ਤੇ ਸਾਰੀਆਂ ਲੜਾਈਆਂ ਜਿੱਥੇ ਗੁਰਦੁਆਰਾ ਸਾਹਿਬ 1000 51,000 ਦੀ ਸੁਖਣਾ ਵਾ, ਇਹ ਸੁਖਣਾ ਇਹਨੂੰ ਵੀ
ਅੱਜ ਸਵੇਰੇ ਅਜੈਬ ਸਿੰਘ ਚੀਮਾ ਖੁੱਡੀ ਦੇ ਘਰ ਆਣ ਕੇ ਪੁਲਿਸ ਨੇ ਉਹਨੂੰ ਜਿਹੜਾ ਵਾ ਕੁੱਟਿਆ ਮਾਰਿਆ, ਉਹਨਾਂ ਦੇ ਜ਼ਮੀਨ ਤੇ ਕਬਜ਼ਾ।
ਆ ਮੈਂ ਇੱਕ ਦਿਨ ਗੁਰਪ੍ਰੀਤ ਸਿੰਘ ਘਰ ਕਰਾਇਆ ਸੀ ਆਪਣੇ ਪ੍ਰਧਾਨ ਨੇ, ਠੀਕ ਉਹਨਾਂ ਨੇ ਕੰਮ ਕੀਤਾ।